Punjabi ਸਿਨੇਮਾ ਦੀ ਇੱਕ ਖੁਸ਼ਕਿਸਮਤੀ ਆ ਕਿ ਸਿਨੇਮਾ ਦੇ ਕੋਲ ਆਡੀਅੰਸ, ਦਰਸ਼ਕਾਂ ਦੀ ਕਦੇ ਵੀ ਘਾਟ ਨਹੀਂ ਰਹੀ। ਮੈਨੂੰ ਲੱਗਦਾ ਕੋਈ ਵੀ ਸਿਨੇਮਾ ਉਦੋਂ ਤੱਕ ਜਿਉਂਦਾ ਰਹਿੰਦਾ ਜਦੋਂ ਉਹਦੇ ਕੋਲ ਦਰਸ਼ਕ ਰਹਿੰਦੇ ਆ। ਤੇ ਪੰਜਾਬੀ, ਮੈਨੂੰ ਲੱਗਦਾ ਅਸੀਂ ਕੋਰੀਅਨ ਡਰਾਮੇ ਦੇਖ ਲਈਏ, ਭਾਵੇਂ ਸਪੈਨਿਸ਼, ਅੰਗਰੇਜ਼ੀ ਫਿਲਮਾਂ, ਵੈਬ ਸੀਰੀਜ਼ ਦੇਖ ਲਈਏ, ਪਰ ਪੰਜਾਬੀ ਫਿਲਮ ਜਦੋਂ ਵੀ ਆਉਂਦੀ ਆ ਤੇ ਉਹਦੀ ਤਾਰੀਫ ਹੁੰਦੀ ਆ ਤਾਂ ਅਸੀਂ ਸਾਰੇ ਥੀਏਟਰਸ ਦੇ ਵੱਲ ਆਪਣਾ ਰੁਖ ਕਰਦੇ ਹਾਂ। ਔਰ ਮੈਨੂੰ ਲੱਗਦਾ ਇਹ ਪੰਜਾਬੀ ਸਿਨੇਮਾ ਦੀ ਔਰ ਪੰਜਾਬੀ ਫਿਲਮ ਇੰਡਸਟਰੀ ਦੀ ਖੁਸ਼ਕਿਸਮਤੀ ਆ, ਔਰ ਮੈਨੂੰ ਲੱਗਦਾ ਇਸ ਗੁੱਡ ਲੱਕ ਨੂੰ ਬਰਕਰਾਰ ਰੱਖਣ ਵਾਸਤੇ ਫਿਲਮ ਮੇਕਰਸ ਨੂੰ ਕੰਮ ਵੀ ਕਰਨਾ ਚਾਹੀਦਾ। ਸੋ ਇੱਕ ਕੁੜੀ ਫਿਲਮ ਦੀ ਗੱਲ ਕਰਦੇ ਹਾਂ। ਅ, ਕੁੱਲ ਮਿਲਾ ਕੇ ਫਿਲਮ ਚੰਗੀ ਸੀ, ਪਰਿਵਾਰ ਨਾਲ ਬੈਠ ਕੇ ਅ, ਦੇਖਣ ਵਾਲੀ ਮੂਵੀ ਆ। ਅ, ਕਿਰਦਾਰ ਬਾ ਕਮਾਲ ਇਹਦੇ ਵਿੱਚ ਜਿਨ੍ਹਾਂ ਨੇ ਆਪਣੀ ਅਦਾਕਾਰੀ ਦੇ ਜੌਹਰ ਦਿਖਾਇਆ, ਨਿਰਮਲ ਰਿਸ਼ੀ, ਬੜੇ ਪੁਰਾਣੇ, ਬੜੀ ਹੰਢੀ ਹੋਈ ਅ, ਸਾਡੀ ਬੇਬੇ ਅ, ਪੰਜਾਬੀ ਫਿਲਮ ਇੰਡਸਟਰੀ ਦੀ, ਉਹਨਾਂ ਵੱਲੋਂ ਸ਼ਹਿਨਾਜ਼ ਗਿੱਲ ਦੀ ਅ, ਦਾਦੀ ਦਾ ਰੋਲ ਜਿਹੜਾ ਪਲੇ ਕੀਤਾ ਗਿਆ, ਬੜਾ ਵਧੀਆ ਵੈਲ ਪਲੇਡ ਰੋਲ ਆ ਜਿਹੜਾ ਉਹ ਕੀਤਾ ਗਿਆ। ਪਲੇ ਦੇ ਵਿੱਚ ਸਾਰੇ ਕਿਰਦਾਰ ਬੜੇ ਵਧੀਆ ਆਏ। ਸ਼ਹਿਨਾਜ਼ ਗਿੱਲ ਅ, ਜਿਹੜੇ ਕਿ ਅਕਸਰ ਜਿਨ੍ਹਾਂ ਨੂੰ ਆਪਾਂ ਰਿਐਲਿਟੀ ਸ਼ੋਜ਼ ਵਿੱਚ ਦੇਖ ਚੁੱਕੇ ਹਾਂ, ਫਿਲਮਾਂ 'ਚ ਦੇਖ ਚੁੱਕੇ ਹਾਂ, ਪੰਜਾਬੀ ਫਿਲਮਾਂ 'ਚ ਦੇਖ ਚੁੱਕੇ ਹਾਂ, ਮਿਊਜ਼ੀਕਲ ਵੀਡੀਓਜ਼ ਵਿੱਚ ਦੇਖ ਚੁੱਕੇ ਹਾਂ। ਸ਼ਹਿਨਾਜ਼ ਗਿੱਲ ਨੇ ਬੜਾ ਵੱਖਰਾ ਜਿਹਾ ਕਿਰਦਾਰ ਇਸ ਫਿਲਮ ਦੇ ਵਿੱਚ ਕੀਤਾ। ਫਿਲਮ ਦਾ ਮਿਊਜ਼ਿਕ ਬਾ ਕਮਾਲ ਆ, ਅ, ਫਿਲਮ ਦੀ ਅ, ਜਿਹੜੀ ਸਕਰੀਨ ਪਲੇ ਕਮਾਲ ਦਾ ਏ, ਸਿਨੇਮੈਟੋਗ੍ਰਾਫੀ ਕਮਾਲ ਦੀ ਆ, ਕਾਸਟਿਊਮਸ ਬੜੇ ਵਧੀਆ ਜਿਹੜੇ ਪਾਏ ਗਏ ਆ। ਫਿਲਮ ਬੋਰਿੰਗ ਨਹੀਂ ਲੱਗਦੀ। ਫਿਲਮ ਦੇ ਵਿੱਚ ਰੋਮਾਂਸ ਦੇ ਨਾਲ ਨਾਲ ਫਿਲਮ ਦੇ ਵਿੱਚ ਹਾਸਾ ਏ। ਕਿਤੇ ਨਾ ਕਿਤੇ ਪ੍ਰੈਡਿਕਟੇਬਲ ਸਟੋਰੀ ਜਿਹੜੀ ਆ ਉਹ ਡੈਫੀਨੇਟਲੀ ਲੱਗਦੀ ਆ, ਪਰ ਕੁੱਲ ਮਿਲਾ ਕੇ ਜਿਹੜਾ ਫਿਲਮ ਦੇ ਵਿੱਚੋਂ ਮੈਂ ਜਿਹੜਾ ਉਹਦਾ ਅ, ਅਰਕ ਕੱਢਿਆ ਉਹ ਇਹ ਆ ਕਿ ਇੱਕ ਮੈਸੇਜ ਫਿਲਮ ਦੇ ਵਿੱਚ ਬੜਾ ਵੱਡਾ ਹੈ। ਮੈਸੇਜ ਉਹ ਆ ਕਿ ਅਸੀਂ ਆਪਦੇ ਬੱਚਿਆਂ ਦੀ ਨਾ ਬੜੀ ਤਾਰੀਫ ਕਰਦੇ ਹਾਂ ਕਈ ਵਾਰ ਕਿ ਬਈ ਸਾਡਾ ਬੱਚਾ ਨੰਬਰ ਬੜੇ ਵਧੀਆ ਲੈਂਦਾ, ਸਾਡਾ ਬੱਚਾ ਆਗਿਆਕਾਰ ਬਹੁਤ ਆ, ਸਾਡੇ ਬੱਚੇ 'ਚ ਆਹਾ ਆਹਾ ਚੰਗੀਆਂ ਆਦਤਾਂ ਹੈ। ਆਪਾਂ ਸਾਰੇ ਕਰਦੇ ਆ ਨਾ, ਸਾਰੇ ਕਰਦੇ ਆ। ਪਰ ਕਿਤੇ ਨਾ ਕਿਤੇ ਜਦੋਂ ਬੱਚਾ ਆਪਦੀ ਪਸੰਦ ਦਾ ਹਮਸਫਰ ਚੁਣਦਾ ਹੈ, ਤੁਹਾਡਾ ਸਿਆਣਾ ਬੱਚਾ, ਤੁਹਾਡਾ ਇੰਟੈਲੀਜੈਂਟ ਬੱਚਾ ਜਦੋਂ ਪਾਰਟਨਰ ਚੂਜ਼ ਕਰਦਾ, ਉਦੋਂ ਅਸੀਂ ਬੱਚੇ ਨੂੰ ਗਲਤ ਸਾਬਤ ਕਿਉਂ ਕਰ ਦਿੰਦੇ ਹਾਂ? ਮੈਨੂੰ ਇਹ ਅੱਜ ਤੱਕ ਸਮਝ ਨਹੀਂ ਆਇਆ। ਸੁਸਾਇਟੀ ਵਿੱਚ ਬੜੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਕਿ ਬੱਚੇ ਤੁਹਾਡੀਆਂ ਖੁਸ਼ੀਆਂ ਅੱਗੇ, ਬੱਚੇ ਪੇਰੈਂਟਸ ਦੀਆਂ ਖੁਸ਼ੀਆਂ ਅੱਗੇ ਆਪਣੇ ਹਥਿਆਰ ਸਿੱਟ ਦਿੰਦੇ ਆ, ਸਰੈਂਡਰ ਕਰ ਦਿੰਦੇ ਆ ਕਿ ਠੀਕ ਆ ਬਈ, ਮੇਰੇ ਪੇਰੈਂਟਸ ਨੂੰ ਨਹੀਂ ਰਿਸ਼ਤਾ ਪਸੰਦ ਜੋ ਮੈਂ ਚੁਣਿਆ, ਤਾਂ ਮੈਂ ਉੱਥੇ ਵਿਆਹ ਕਰਵਾਊਂ ਜਿੱਥੇ ਇਹ ਚਾਹੁੰਦੇ ਆ। ਸੋ ਇੱਥੇ ਮੈਂ ਇੱਕ ਬੇਨਤੀ ਜ਼ਰੂਰ ਕਰੂੰਗੀ, ਫਿਲਮ ਦਾ ਵੀ ਇਹ ਮੈਸੇਜ ਆ ਕਿ ਜਦੋਂ ਬੱਚੇ ਤੁਹਾਡੀਆਂ ਖੁਸ਼ੀਆਂ ਲਈ ਸਰੈਂਡਰ ਕਰ ਦਿੰਦੇ ਆ, ਫਿਰ ਤੁਸੀਂ ਕਿਉਂ ਨਹੀਂ ਬੱਚੇ ਦੀ ਖੁਸ਼ੀਆਂ ਬਾਰੇ ਸੋਚਦੇ? ਔਰ ਤੁਹਾਡਾ ਸਿਖਾਇਆ ਹੋਇਆ ਬੱਚਾ, ਤੁਹਾਡਾ ਜੰਮਿਆ ਪਾਲਿਆ ਪੋਸਿਆ ਹੋਇਆ ਬੱਚਾ ਜਿਹੜਾ ਏ ਉਹ ਅ, ਜਿਹਨੂੰ ਤੁਸੀਂ ਚੰਗੇ ਐਥਿਕਸ ਦਿੱਤੇ ਆ, ਉਹ ਮਾੜਾ ਹਮਸਫਰ ਨਹੀਂ ਲੱਭ ਸਕੂਗਾ, ਉਹ ਚੰਗਾ ਹੀ ਲੱਭੂਗਾ ਆਪਣੇ ਲਈ। ਸੋ ਮੈਂ ਸਮਾਜ ਨੂੰ ਵੀ ਬੇਨਤੀ ਕਰੂੰਗੀ ਕਿ ਬੱਚਿਆਂ ਦੀ ਗੱਲ ਜ਼ਰੂਰ ਸੁਣਿਆ ਕਰੋ, ਸਪੈਸ਼ਲੀ ਤੁਹਾਡੇ ਬੱਚੇ ਸਿਆਣੇ ਆ, ਤੁਹਾਡੇ ਬੱਚੇ ਸਮਝਦਾਰ ਆ, ਤਾਂ ਉਹ ਪਾਰਟਨਰ ਵੀ ਚੰਗਾ ਚੁਣਨਗੇ, ਗਲਤ ਨਹੀਂ ਚੁਣਨਗੇ। ਸੋ ਕੁੱਲ ਮਿਲਾ ਕੇ ਜੀ ਫਿਲਮ ਬੜੀ ਵਧੀਆ ਸੀ, ਸੋਹਣੀ ਫਿਲਮ ਸੀ। ਸ਼ਹਿਨਾਜ਼ ਦੇ ਵੱਲੋਂ ਇੱਕ ਕਮਾਲ ਦਾ ਮੈਂ ਕਹੂੰਗੀ ਇੱਕ ਐਂਟਰੀ ਸੀਗੀ ਇਸ ਫਿਲਮ ਦੇ ਰਾਹੀਂ। ਹੋਰ ਵੀ ਕਾਫੀ ਫਿਲਮਾਂ 'ਚ ਉਹਨਾਂ ਨੇ ਕੰਮ ਕੀਤਾ ਹੈ, ਕਾਲਾ ਸ਼ਾਹ ਕਾਲਾ, ਡਾਕਾ, ਹੌਸਲਾ ਰੱਖ ਤੇ ਤਮਾਮ ਫਿਲਮਾਂ, ਪਰ ਇਸ ਫਿਲਮ ਦੇ ਵਿੱਚ ਬੜੀ ਵਿਲੱਖਣ ਜਿਹੀ ਸਟੋਰੀ ਆ। ਪਰਿਵਾਰ ਦੇ ਨਾਲ ਜ਼ਰੂਰ ਜਾਓ ਜੇਕਰ ਅਜੇ ਤੱਕ ਫਿਲਮ ਨਹੀਂ ਦੇਖੀ, ਔਰ ਜੇ ਦੇਖ ਚੁੱਕੇ ਆ ਤਾਂ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਇਸ ਫਿਲਮ ਦੇ ਵਿੱਚ ਤੁਹਾਨੂੰ ਚੰਗਾ ਕੀ ਲੱਗਿਆ ਜੀ। ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਆਬਾਦ ਰਹੋ।